ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਜੀ ਆਪਾਂ ਜਿਹੜਾ ਹੈਗਾ ਕਮੀਜ਼ ਜਿਹੜੀ ਹੈਗੀ ਲਾਈਨਿੰਗ ਵਾਲੀ ਸੀ ਕੇ ਰੈਡੀ ਕਰਾਂਗੇ। ਮੇਰੇ ਇੱਕ ਵੀਵਰਸ ਦਾ ਕਮੈਂਟ ਆਇਆ ਸੀਗਾ ਕਿ ਉਹ ਜਦੋਂ ਵੀ ਲਾਈਨਿੰਗ ਵਾਲਾ ਸੂਟ ਸੀਂਦੇ ਆ ਤੇ ਉਹਨਾਂ ਦੀ ਘੇਰੇ ਵਾਲੇ ਸਾਈਡ ਦੇ ਉੱਪਰੋਂ ਜਿਹੜੀ ਹੈਗੀ ਆ ਲਾਈਨਿੰਗ ਘਟ ਜਾਂਦੀ ਹੈ, ਤੇ ਸੋ ਮੈਂ ਉਹਨਾਂ ਨੂੰ ਕਮੀਜ਼ ਜਿਹੜਾ ਸੀ ਕੇ ਵੀ ਦਿਖਾਵਾਂ। ਪਹਿਲਾਂ ਉਹਨਾਂ ਨੂੰ ਮੈਂ ਕਟਿੰਗ ਦੀ ਵੀਡੀਓ ਪਾਈ ਸੀ। ਸੋ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਆਪਾਂ ਪਹਿਲਾਂ ਓਪਨ ਕਰ ਲੈਣਾ ਲਾਈਨਿੰਗ ਨੂੰ ਵੀ ਤੇ ਮੇਨ ਜਿਹੜਾ ਫੈਬਰਿਕ ਆ ਉਹਨੂੰ ਵੀ, ਠੀਕ ਹੈ ਜੀ। ਤੇ ਸੋ ਲੈਂਥ ਵਾਲੀ ਸਾਈਡ ਜਿਹੜੀ ਹੈਗੀ ਆ ਆਪਾਂ ਪਹਿਲਾਂ ਮੋਟੇ ਬਖੇ ਦੇ ਉੱਪਰ ਕਰਕੇ, ਮੋਟਾ ਟਾਂਕਾ ਕਰਕੇ ਮਸ਼ੀਨ ਦਾ, ਤੇ ਮੋਟੀ ਸਾਈਡ ਹੈ ਜਿਹੜੀ ਲੰਬੀ ਸਾਈਡ, ਇਹਦੇ ਉੱਪਰ ਜਿਹੜੇ ਹੈਗੇ ਆਪਾਂ ਸਿੱਧੇ ਬਖੇ ਲਾਵਾਂਗੇ। ਸੂਈ ਸੂਈ ਧਾਗੇ ਦੇ ਝੰਜਟ ਨਾ ਪਿਓ ਜੇ ਤੁਸੀਂ ਮਸ਼ੀਨ ਦੇ ਉੱਪਰ ਹੀ ਜਿਹੜਾ ਹੈਗਾ ਵੱਡੇ ਬਖੇ ਦੇ ਉੱਪਰ ਕਰਕੇ ਤੇ ਥੋੜ੍ਹਾ ਖਿੱਚ ਖਿੱਚ ਕੇ, ਜਿਵੇਂ ਆਪਾਂ ਲਾਸਟਿਕ ਪਾਉਣੇ ਹੁੰਦੇ ਆ ਖਿੱਚ ਕੇ, ਉਸ ਤਰੀਕੇ ਦੇ ਨਾਲ ਕਰਦੇ ਹੋਏ ਆਪਾਂ ਦੋਨੋਂ ਸਾਈਡਾਂ ਜਿਹੜੀਆਂ ਹੈਗੀਆਂ ਪੱਲੇ ਦੀਆਂ ਪੱਕੀਆਂ ਕਰਾਂਗੇ, ਲੰਬੀਆਂ ਵਾਲੀਆਂ, ਠੀਕ ਹੈ ਜੀ, ਕੁਛ ਇਸ ਤਰੀਕੇ ਦੇ ਨਾਲ। ਤੇ ਦੋਨੋਂ ਕੱਪੜੇ ਜਿਹੜੇ ਬਰਾਬਰ ਹੋਣੇ ਚਾਹੀਦੇ ਤੁਹਾਡੇ, ਲਾਈਨਿੰਗ ਵੀ ਤੇ ਮੇਨ ਫੈਬਰਿਕ ਵੀ। ਤਰੀਕੇ ਦੇ ਨਾਲ ਕਰਦੇ ਹੋਏ ਜਿਹੜੇ ਹੈਗੇ ਆਪਾਂ ਐਂਡ ਤੱਕ ਸੀਨ ਲਗਾਵਾਂਗੇ, ਠੀਕ ਹੈ ਜੀ। ਤੇ ਤੁਸੀਂ ਧਿਆਨ ਰੱਖਣਾ ਕਿ ਦੋਨੋਂ ਪੱਲੇ ਜਿਹੜੇ ਹੈਗੇ ਇੱਕ ਸਾਰ ਖਿਚਾਅ ਨਾਲ ਫੜਨੇ ਆ, ਇਹ ਨਾ ਹੋਵੇ ਕਿ ਤੁਸੀਂ ਇੱਕ ਪੀਸ ਵੱਧ ਖਿਚਾਅ ਨਾਲ ਫੜੋ ਤੇ ਦੂਸਰਾ ਘੱਟ ਖਿਚਾਅ ਨਾਲ, ਠੀਕ ਹੈ ਜੀ। ਐਂਡ ਦੇ ਉੱਪਰ ਆ ਕੇ ਲਗਭਗ ਪੰਜ ਛੇ ਇੰਚ ਜਿਹੜਾ ਹੈਗਾ ਆਪਾਂ ਓਪਨ ਛੱਡ ਦੇਣਾ, ਲਾਈਨਿੰਗ ਅਟੈਚ ਨਹੀਂ ਕਰਨੀ ਨਾਲ। ਇਹ ਕਿਉਂ ਇੱਥੋਂ ਛੱਡਿਆ ਇਹ ਮੈਂ ਤੁਹਾਨੂੰ ਲਾਸਟ ਦੇ ਵਿੱਚ ਦੱਸੂਗੀ, ਠੀਕ ਹੈ ਜੀ। ਇਸੇ ਤਰੀਕੇ ਨਾਲ ਜਿਹੜੀ ਦੂਜੀ ਲੈਂਥ ਵੀ ਆਪਾਂ ਰੈਡੀ ਕਰ ਲਈ ਹੈ। ਇਸ ਤੋਂ ਬਾਅਦ ਆਪਾਂ ਆ ਮੋਢੇ ਜਿਹੜੇ ਹੈਗੇ ਆਪਾਂ ਇਹ ਜੋੜਾਂਗੇ, ਠੀਕ ਹੈ ਜੀ, ਆਪਣੇ ਆਰਮ ਹੋਲ ਵਾਲਾ ਜਿਹੜਾ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਹੈਗਾ ਉੱਪਰ ਵਾਲੀ ਸਾਈਡ ਤੋਂ ਆਪਾਂ ਜਿਹੜੀ ਸੀਨ ਮਾਰਨੀ ਸ਼ੁਰੂ ਕਰਾਂਗੇ ਤੇ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਹੱਥ ਨਾਲ ਪ੍ਰੈਸ਼ਰ ਪਾਉਂਦੇ ਹੋਏ, ਖਿਚਾਵ ਨਹੀਂ ਦੇਣਾ, ਹੱਥ ਨਾਲ ਦਬਾ ਕੇ ਜਿਹੜਾ ਹੈਗਾ ਆਪਾਂ ਇਸ ਤਰੀਕੇ ਨਾਲ ਘੁਮਾਉਂਦੇ ਹੋਏ ਹੱਥ ਨਾਲ ਤੇ ਆਪਾਂ ਇਹ ਸੀਨ ਲਗਾਵਾਂਗੇ, ਠੀਕ ਹੈ ਜੀ। ਕਿਸੇ ਵੀ ਤਰ੍ਹਾਂ ਦਾ ਖਿਚਾਵ ਨਹੀਂ ਆਉਣ ਦੇਣਾ, ਤੁਸੀਂ ਬਹੁਤ ਸਮੂਥਲੀ ਜਿਹੜੀ ਹੈਗੀ ਹੈ ਸੀਨ ਜਿਹੜੀ ਲਗਾਉਣੀ ਹੈਗੀ ਹੈ। ਇਸੇ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਦੂਜੀ ਸਾਈਡ ਵੀ ਜਿਹੜੀ ਹੈਗੀ ਲਗਾਵਾਂਗੇ ਸੀਨ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਲਾਸਟ ਦੇ ਵਿੱਚ ਆਪਾਂ ਉੱਪਰ ਵਾਲਾ ਜਿਹੜਾ ਹੈਗਾ ਤੀਰੇ ਵਾਲੀ ਸੀਨ ਹੈ ਜਿਹੜੀ ਲਾ ਕੇ ਰੈਡੀ ਕਰਾਂਗੇ। ਤੁਸੀਂ ਦੇਖ ਪਾ ਰਹੇ ਹੋਵੋਗੇ ਜਿਹੜੀ ਤੀਰੇ ਵਾਲੀ ਸਿੱਧੀ ਸੀਨ ਹੈ ਇਹ ਆਪਾਂ ਲਾਸਟ ਦੇ ਵਿੱਚ ਕਵਰ ਕਰਨੀ ਹੈ। ਇਹ ਲਾਸਟ ਦੇ ਵਿੱਚ ਇਹਨੂੰ ਆਪਾਂ ਲਾ ਕੇ ਤੇ ਸੀਨ ਨੂੰ ਰੈਡੀ ਕਰਾਂਗੇ ਤੇ ਇਹਨੂੰ ਵੀ ਆਪਾਂ ਉਸੇ ਤਰੀਕੇ ਦੇ ਨਾਲ ਬੈਲੈਂਸ ਬਣਾ ਕੇ ਇਕੁਅਲ ਕਰਨਾ ਤੇ ਦੋਨਾਂ ਨੂੰ ਬਰਾਬਰ ਕਰਕੇ ਫੜਨਾ। ਇਸ ਤੋਂ ਬਾਅਦ ਤੁਸੀਂ ਇਸ ਤਰੀਕੇ ਨਾਲ ਜਿਹੜਾ ਕੱਪੜੇ ਨੂੰ ਫੈਲਾ ਲੈਣਾ। ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਲਾਈਨਿੰਗ ਹੋਣੀ ਤੁਹਾਨੂੰ ਪਤਾ ਲੱਗ ਰਿਹਾ ਕਿ ਲਾਈਨਿੰਗ ਜਿਹੜੀ ਹੈਗੀ ਆ ਬਰਾਬਰ ਆਈ ਹੈਗੀ ਹੈ, ਕਿਤੋਂ ਵੀ ਜਾਂ ਵੱਧ ਜਾਂ ਘੱਟ ਨਹੀਂ ਹੈਗੀ, ਇਸ ਤਰੀਕੇ ਦੇ ਨਾਲ, ਠੀਕ ਹੈ ਜੀ। ਤੇ ਬਹੁਤ ਹੀ ਜ਼ਿਆਦਾ ਵਧੀਆ ਲਾਈਨਿੰਗ ਆਪਣੀ ਜਿਹੜੀ ਪਰਫੈਕਟ ਪੂਰੀ ਆਈ ਹੈ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਇਸ ਤਰੀਕੇ ਨਾਲ ਜਿਹੜਾ ਹੈਗਾ ਪੀਸ ਨੂੰ ਫੈਲਾ ਲੈਣਾ। ਇਹ ਜਿਹੜਾ ਹੈਗਾ ਫਰੰਟ ਪੀਸ ਹੈ ਜਿਹੜਾ, ਇਹ ਵੀ ਮੈਂ ਲੈਂਥ ਵਾਲੀ ਸਾਈਡ ਤੇ ਆਰਮ ਹੋਲ ਤੇ ਤੀਰਾ ਸਭ ਜੋੜ ਲਿਆ ਹੈਗਾ ਉੱਪਰੋਂ। ਇਸ ਤੋਂ ਬਾਅਦ ਜਿਹੜੀਆਂ ਹੈਗੀਆਂ ਆਪਾਂ ਪਲੇਟਾਂ ਦੇ ਨਿਸ਼ਾਨ ਲਗਾਏ ਹੈਗੇ ਆ, ਇਹਨਾਂ ਦੇ ਉੱਪਰ ਆਪਾਂ ਕੱਚੀਆਂ ਸੀਨਾਂ ਲਗਾਉਣੀਆਂ, ਠੀਕ ਹੈ ਜੀ, ਤਾਂ ਕਿ ਜਿਹੜੀ ਹੈਗੀ ਆ ਆਪਣੀ ਲਾਈਨਿੰਗ ਹੈਗੀ ਆ ਇਹ ਮੇਨ ਫੈਬਰਿਕ ਦੇ ਨਾਲ ਅਟੈਚ ਹੋ ਜਾਵੇ, ਤਾਂ ਕਿ ਜਿਹੜੀ ਪਲੇਟਾਂ ਪਾਉਣ ਦੇ ਟਾਈਮ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ। ਇਸ ਤਰੀਕੇ ਦੇ ਨਾਲ ਮੋਟੇ ਬਖੇ ਦੇ ਉੱਪਰ ਹੀ ਆਪਾਂ ਪਲੇਟ ਦੀ ਲੈਂਥ ਸਟਾਰਟ ਹੋਣ ਤੋਂ ਲਗਭਗ ਇੱਕ ਡੇਢ ਇੰਚ ਪਹਿਲਾਂ ਹੀ ਜਿਹੜਾ ਇੱਕ ਬਖਾ ਸਟਾਰਟ ਕਰ ਦੇਣਾ।
ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਬੈਲੈਂਸ ਬਣਾਉਂਦੇ ਹੋਏ ਜਿਹੜਾ ਹੈਗਾ ਆਪਾਂ ਸੀਨਾ ਲਗਾਵਾਂਗੇ। ਤੇ ਇਸੇ ਤਰੀਕੇ ਨਾਲ ਆਪਾਂ ਸਾਰੀਆਂ ਪਲੇਟਾਂ ਆਪਾਂ ਜਿਹੜੀਆਂ ਹੈਗੀਆਂ ਆਰਮ ਹੋਲ ਵਾਲੀ ਵੀ, ਆਪਣੀ ਕਮਰ ਵਾਲੀ ਵੀ, ਸਾਰੀਆਂ ਪਲੇਟਾਂ ਦੇ ਉੱਪਰ ਇਸੇ ਤਰੀਕੇ ਨਾਲ ਆਪਾਂ ਜਿਹੜੀ ਕੱਚੀ ਸੀਨ ਲਾ ਕੇ ਜਿਹੜੀਆਂ ਪਲੋਈਆਂ ਨੂੰ ਆਪਾਂ ਅਟੈਚ ਕਰਾਂਗੇ ਫੈਬਰਿਕ ਨੂੰ ਪਲੋਈਆਂ ਤੇ, ਤਾਂ ਕਿ ਜਦੋਂ ਆਪਾਂ ਪਲੇਟ ਪਾਈਏ ਤੇ ਜਿਹੜਾ ਮੇਨ ਫੈਬਰਿਕ ਦੇ ਨਾਲ ਜਿਹੜੀ ਹੈਗੀ ਲਾਈਨਿੰਗ ਆਪਣੀ ਅਟੈਚ ਹੋ ਜਾਵੇ। ਕੁਛ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਹਥੇਲੀਆਂ ਦੇ ਨਾਲ ਪ੍ਰੈਸ਼ਰ ਪਾਉਂਦੇ ਹੋਏ ਕੱਪੜੇ ਨੂੰ ਇਸ ਤਰੀਕੇ ਦੇ ਨਾਲ ਤੁਸੀਂ ਸੀਨਾ ਲਗਾਉਣੀ ਹੈ। ਜਿਹੜਾ ਹੈਗਾ ਕਿਸੇ ਵੀ ਤਰ੍ਹਾਂ ਦਾ ਕੋਈ ਖਿਚਾਵ ਵਗੈਰਾ ਜਿਹੜਾ ਹੈਗਾ ਲਾਈਨਿੰਗ ਦੇ ਉੱਪਰ ਨਹੀਂ ਆਉਣ ਦੇਣਾ, ਠੀਕ ਹੈ ਜੀ। ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਮੈਂ ਹਰ ਵਾਰੀ ਜਿਹੜਾ ਹੈਗਾ ਹੱਥਾਂ ਦੇ ਪ੍ਰੈਸ਼ਰ ਦੇ ਨਾਲ ਜਿਹੜਾ ਕੱਪੜੇ ਨੂੰ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਆਪਾਂ ਅੱਗੇ ਨੂੰ ਮਸ਼ੀਨ ਦੇ ਨੀਚੇ ਪੁਸ਼ ਕਰ ਰਹੇ ਹਾਂ, ਤਾਂ ਕਿ ਜਿਹੜਾ ਹੈਗਾ ਆਪਣਾ ਕੱਪੜਾ ਖਿਚਾਵ ਨਾ ਫੜੇ, ਠੀਕ ਹੈ ਜੀ। ਇਸੇ ਤਰੀਕੇ ਨਾਲ ਆਪਾਂ ਦੂਜੀ ਸਾਈਡ ਵੀ ਰੈਡੀ ਕਰ ਲਈ ਹੈ। ਇਸ ਤੋਂ ਬਾਅਦ ਆਪਾਂ ਕਰਾਂਗੇ ਕਰਾਂਗੇ ਗਲਾ ਅਟੈਚ। ਗਲਾ ਜਿਵੇਂ ਤੁਸੀਂ ਨਾਰਮਲ ਹੀ ਸੂਟਾਂ ਦੇ ਵਿੱਚ ਕਰਦੇ ਹੋ, ਬਟ ਇੱਥੇ ਇਹ ਹੈ ਕਿ ਜੇ ਤਾਂ ਤੁਸੀਂ ਸਿਲਕੀ ਕੱਪੜੇ ਦੇ ਵਿੱਚ ਕਰ ਰਹੇ ਹੋ ਤਾਂ ਫਿਰ ਤਾਂ ਜਿਹੜਾ ਹੈਗਾ ਪਿੰਨ ਵਗੈਰਾ ਲਗਾਉਣ ਦੀ ਜ਼ਰੂਰਤ ਹੈ। ਅਦਰਵਾਈਜ਼ ਜਿਹੜਾ ਹੈਗਾ ਕਾਟਨ ਦੇ ਕੱਪੜੇ ਦੇ ਉੱਪਰ ਜਿਹੜੀ ਹੈਗੀ ਲਾਈਨਿੰਗ ਵੈਸੇ ਹੀ ਜਿਹੜੀ ਅਟੈਚ ਹੋ ਜਾਂਦੀ ਹੈ, ਤੇ ਸੋ ਇੰਨਾ ਜ਼ਿਆਦਾ ਮਤਲਬ ਪਿੰਨ ਵਗੈਰਾ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ। ਬਟ ਫਿਰ ਵੀ ਮੈਂ ਤੁਹਾਨੂੰ ਦਿਖਾਉਣ ਲਈ ਜਿਹੜਾ ਹੈਗਾ ਉਸੇ ਤਰੀਕੇ ਨਾਲ ਅਟੈਚ ਕਰਕੇ ਦਿਖਾਉਂਗੀ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਕਰਨਾ ਹੈ ਜੇ ਤੁਹਾਡਾ ਸਿਲਕੀ ਕੱਪੜੇ ਦੇ ਉੱਪਰ ਵੀ ਲਾਈਨਿੰਗ ਤੁਸੀਂ ਲਗਾ ਰਹੇ ਹੋ। ਇਸ ਤਰੀਕੇ ਦੇ ਨਾਲ ਜਾਂ ਤਾਂ ਤੁਸੀਂ ਹੱਥ ਨਾਲ ਹੀ ਜਿਹੜੀ ਹੈ ਕਰੀਜ਼ ਬਣਾ ਲਓ ਜਾਂ ਤੁਸੀਂ ਪ੍ਰੈਸ ਨਾਲ ਬਣਾ ਲਓ ਸੈਂਟਰ। ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਗਲੇ ਦੇ ਵੀ ਸੈਂਟਰ ਦੇ ਵਿੱਚ ਚੌਕ ਨਾਲ ਜਿਹੜਾ ਹੈਗਾ ਮਾਰਕ ਕਰੋ ਤੇ ਕੁਛ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਆਪਾਂ ਗਲੇ ਨੂੰ ਸੈੱਟ ਕਰਕੇ ਰੱਖ ਲਿਆ। ਇਸ ਤਰੀਕੇ ਨਾਲ ਤੁਹਾਡਾ ਸਿਲਕੀ ਫੈਬਰਿਕ ਆ ਤਾਂ ਤੁਸੀਂ ਪਿੰਨ ਨਾਲ ਵੀ ਸਿਕਿਉਰ ਕਰ ਸਕਦੇ ਆ। ਤੇ ਕੁਛ ਇਸ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਗਲਾ ਅਟੈਚ ਕਰਾਂਗੇ, ਜਿਵੇਂ ਆਪਾਂ ਵਿਦਆਊਟ ਲਾਈਨਿੰਗ ਵਾਲੇ ਸੂਟ ਤੇ ਆਪਾਂ ਲਗਾਉਣੇ ਆ। ਇੱਕ ਇੱਕ ਪੈਰ ਦਾ ਮਾਰਜਨ ਛੱਡਦੇ ਹੋਏ ਇਸ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਗਲੇ ਦੇ ਵਿੱਚ ਕਟਿੰਗ ਕਰਾਂਗੇ। ਤੇ ਇਸ ਤੋਂ ਬਾਅਦ ਜਿਹੜੇ ਹੈਗੇ ਆ ਛੋਟੇ ਛੋਟੇ ਲਗਾਵਾਂਗੇ ਕੱਟ, ਤਾਂ ਕਿ ਜਿਹੜਾ ਗਲਾ ਹੈਗਾ ਆਪਣਾ ਚੰਗੀ ਤਰ੍ਹਾਂ ਫੋਲਡ ਹੋ ਸਕੇ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਇਹਦੇ ਉੱਪਰ ਜਿਹੜੀ ਫਿਨਿਸ਼ਿੰਗ ਵਾਲੀ ਸੀਨ ਲਗਾਵਾਂਗੇ। ਫਿਨਿਸ਼ਿੰਗ ਵਾਲੀ ਸੀਨ ਹੈ ਜਿਹੜੀ ਗਲੇ ਦੇ ਬਿਲਕੁਲ ਨਾਲ ਨਾਲ ਕਾਰਨਰ ਦੇ ਉੱਪਰ ਆਊਗੀ। ਇਹ ਸੀਨ ਕਿਉਂ ਲਾਉਣੀ ਚਾਹੀਦੀ ਹੈ, ਇਹਦੇ ਉੱਪਰ ਵੀ ਜਿਹੜੀ ਹੈਗੀ ਮੈਂ ਇੱਕ ਵੀਡੀਓ ਪਾਈ ਹੋਈ ਹੈਗੀ, ਉਹਦਾ ਲਿੰਕ ਹੈ ਜਿਹੜਾ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦੂੰਗੀ, ਤੁਸੀਂ ਜਾ ਕੇ ਚੈੱਕ ਕਰ ਲਿਓ, ਠੀਕ ਹੈ ਜੀ। ਇਹ ਸੀਨ ਹੈ ਜਿਹੜੀ ਆਪਾਂ ਬਹੁਤ ਧਿਆਨ ਨਾਲ ਲਗਾਉਣੀ ਹੈ। ਤੁਸੀਂ ਦੇਖ ਪਾ ਰਹੇ ਹੋਵੋਗੇ ਗਲੇ ਦੇ ਉੱਪਰ ਕਾਫੀ ਫਿਨਿਸ਼ਿੰਗ ਆ ਚੁੱਕੀ ਹੈ। ਇਸ ਤੋਂ ਬਾਅਦ ਜਿਹੜੀ ਹੈਗੀ ਆਪਾਂ ਪਲੇਟ ਪਾਉਣੀ ਆ ਸਟਾਰਟ ਕਰਨੀ ਆ। ਇਸ ਤੋਂ ਪਹਿਲਾਂ ਤੁਸੀਂ ਇਸ ਤਰੀਕੇ ਨਾਲ ਫੜ ਲੈਣਾ ਪਲੇਟ ਨੂੰ ਤੇ ਥੋੜ੍ਹਾ ਜਿਹਾ ਦੋ ਤਿੰਨ ਵਾਰੀ ਝਟਕਾ ਦੇਣਾ, ਤਾਂ ਕਿ ਜਿਹੜੀ ਹੈਗੀ ਇਹ ਸੀਨ ਹੁੰਦੀ ਹੈ ਜਿਹੜੀ ਇਹ ਥੋੜ੍ਹੀ ਖਿਚਾਵ ਨਾਲ ਲੱਗ ਜਾਂਦੀ ਹੁੰਦੀ ਹੈ, ਕਿਉਂਕਿ ਟੇਢੀ ਸਾਈਡ ਆਪਾਂ ਸੀਨਾ ਲਾਉਣੇ ਆ। ਤੇ ਸੋ ਪਲੇਟ ਪਾਉਣ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਖਿਚਾਵ ਨਾ ਆਵੇ ਤਾਂ ਇਸ ਤਰੀਕੇ ਨਾਲ ਦੋ ਤਿੰਨ ਵਾਰੀ ਖਿੱਚ ਕੇ ਜਿਹੜੀ ਹੈਗੀ ਸੀਨ ਇਹ ਦੋ ਤਿੰਨ ਥਾਵਾਂ ਤੋਂ ਟੁੱਟ ਜਾਂਦੀ ਹੁੰਦੀ ਹੈ ਇਸ ਤਰੀਕੇ ਦੇ ਨਾਲ, ਤੇ ਜਿਹੜਾ ਕੱਪੜਾ ਥੋੜ੍ਹਾ ਲੂਜ਼ ਹੋ ਜਾਂਦਾ। ਇਸੇ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਸਾਰੀਆਂ ਸੀਨਾਂ ਨੂੰ ਥੋੜ੍ਹਾ ਥੋੜ੍ਹਾ ਖਿਚਾਵ ਦੇ ਕੇ ਸੀਨਾਂ ਨੂੰ ਜਿਹੜਾ ਹੈਗਾ ਟੁੱਟ ਜਾਣਗੀਆਂ ਜਿਹੜੀਆਂ ਆਪਾਂ ਕੱਚੀਆਂ ਲਾਈਆਂ, ਤੇ ਵਿੱਚ ਵੈਸੇ ਉਹ ਅਟੈਚ ਰਹਿਣਗੀਆਂ, ਠੀਕ ਹੈ ਜੀ। ਜਿਵੇਂ ਆਪਾਂ ਕਹਿ ਦਿੰਦੇ ਹਾਂ ਪਟਾਕੇ ਮਾਰ ਜਾਂਦੀ ਹੈ ਸੀਨ, ਉਹ ਚੀਜ਼ ਹੋ ਜੂਗੀ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਪਲੇਟਾਂ ਜਿਹੜੀਆਂ ਸਾਰੀਆਂ ਪਾ ਕੇ ਰੈਡੀ ਕਰ ਲੈਣੀ ਆ।
ਜਿਹੜੀ ਲੈਂਥ ਵਾਲੀ ਪਲੇਟ ਆ, ਉਹਦੇ ਨੀਚੇ ਆਪਾਂ ਕੱਪੜਾ ਲਗਾ ਕੇ ਤੇ ਫਿਰ ਉਹਨੂੰ ਆਪਾਂ ਪਾਵਾਂਗੇ, ਠੀਕ ਹੈ ਜੀ। ਇਹਦੇ ਨਾਲ ਇਹ ਹੁੰਦਾ ਕਿ ਜਿਹੜੀਆਂ ਵੱਡੀਆਂ ਪਲੇਟਾਂ ਹੁੰਦੀਆਂ ਜਿਹੜੀਆਂ, ਇਹ ਖੁੱਲ੍ਹਦੀਆਂ ਨਹੀਂ ਹੈਗੀਆਂ ਜਦੋਂ ਆਪਾਂ ਇਹਦੇ ਨੀਚੇ ਕੱਪੜਾ ਲਾ ਕੇ ਆਪਾਂ ਇਹਨੂੰ ਕਰਦੇ। ਇਸ ਤੋਂ ਬਾਅਦ ਜਿਹੜਾ ਹੈਗਾ, ਜਿਹੜੀਆਂ ਆਪਾਂ ਕੱਚੀਆਂ ਸੀਨਾਂ ਲਗਾਈਆਂ ਸੀ, ਇਹਨਾਂ ਦੇ ਧਾਗੇ ਜਿਹੜੇ ਬਾਹਰ ਦਿਖ ਰਹੇ ਆ, ਇਹਨਾਂ ਨੂੰ ਆਪਾਂ ਸਾਰਿਆਂ ਨੂੰ ਰਿਮੂਵ ਕਰ ਦਾਂਗੇ। ਇਸ ਤੋਂ ਬਾਅਦ ਜਿਹੜਾ ਹੈਗਾ ਬੈਕ ਗਲਾ ਆਪਾਂ ਆਪਣੀ ਇੱਛਾ ਮੁਤਾਬਕ ਆਪਾਂ ਕਿੰਨਾ ਕੱਟਣਾ ਚਾਹੁੰਦੇ ਆਪਾਂ ਕੱਟ ਲੈਣਾ। ਇਸ ਤੋਂ ਬਾਅਦ ਲੈ ਲੈਣੀ ਹੈ ਰੇਪ ਪੱਟੀ। ਰੇਪ ਪੱਟੀ ਲੈਣ ਤੋਂ ਬਾਅਦ ਉਹਨੂੰ ਕੁਛ ਇਸ ਤਰੀਕੇ ਦੇ ਨਾਲ ਫੋਲਡ ਕਰਨਾ। ਲਗਭਗ ਸਵਾ ਕੁ ਇੰਚ ਦੀ ਪੱਟੀ ਜਿਹੜੀ ਤੁਸੀਂ ਲੈ ਲੈਣੀ ਹੈ, ਇੱਕ ਇੰਚ ਸਵਾ ਇੰਚ ਦੀ, ਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਉਹਨੂੰ ਆਪਾਂ ਫੋਲਡ ਕਰਕੇ ਜਿਹੜੀ ਹੈਗੀ ਆ ਫੱਟੀ ਤਿਆਰ ਕਰਾਂਗੇ ਬੈਕ ਗਲੇ ਲਈ, ਠੀਕ ਹੈ ਜੀ। ਤੇ ਇੱਕ ਇੱਕ ਪੈਰ ਦਾ ਜਿਹੜਾ ਮਾਰਜਨ ਨਾਲ ਨਾਲ ਆਪਾਂ ਛੱਡਦੇ ਜਾਵਾਂਗੇ ਤਾਂ ਕਿ ਆਪਾਂ ਬੈਕ ਗਲੇ ਦੇ ਨਾਲ ਇਹਨੂੰ ਅਟੈਚ ਕਰ ਸਕੀਏ। ਕੁਛ ਇਸ ਤਰੀਕੇ ਦੇ ਨਾਲ ਆਪਾਂ ਜਿਹੜਾ ਹੈਗਾ ਗਲੇ ਨੂੰ ਰੱਖ ਲਿਆ ਹੈਗਾ ਸਿੱਧਾ, ਤੇ ਇਹਦੇ ਉੱਪਰ ਜਿਹੜੀ ਹੈਗੀ ਆਪਾਂ ਇੱਕ ਸਾਈਡ ਤੋਂ ਜਿਹੜੀ ਪੱਟੀ ਲਗਾਉਣੀ ਸਟਾਰਟ ਕਰਾਂਗੇ। ਨੀਚੇ ਤੁਸੀਂ ਦੇਖ ਪਾ ਰਹੇ ਹੋਵੋਗੇ ਲਾਈਨਿੰਗ ਜਿਹੜੀ ਬਿਲਕੁਲ ਬਰਾਬਰ ਬਰਾਬਰ ਆ ਰਹੀ ਹੈ। ਤੇ ਜੇ ਤੁਹਾਡਾ ਸਿਲਕੀ ਕੱਪੜਾ ਤੇ ਤੁਸੀਂ ਪਹਿਲਾਂ ਗਲਾ ਰੈਡੀ ਕਰਨ ਤੋਂ ਪਹਿਲਾਂ ਤੁਸੀਂ ਸਿੰਗਲ ਸੀਨ ਵੀ ਲਗਾ ਕੇ ਜਿਹੜੀ ਹੈਗੀ ਹੈ ਲਾਈਨਿੰਗ ਨੂੰ ਨਾਲ ਅਟੈਚ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਆਪਾਂ ਬਣਾ ਲਿਆ ਜੀ ਬੈਕ ਗਲਾ, ਤੇ ਛੋਟੇ ਛੋਟੇ ਕੱਟ ਲਗਾ ਲੈਣੇ ਆ ਤਾਂ ਕਿ ਜਿਹੜਾ ਹੈਗਾ ਗਲਾ ਆਪਣਾ ਚੰਗੀ ਤਰ੍ਹਾਂ ਫੋਲਡ ਹੋ ਸਕੇ। ਇਸ ਤੋਂ ਬਾਅਦ ਜਿਹੜਾ ਹੈਗਾ ਕੁਛ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਆਪਣੀਆਂ ਮੋਢੇ ਵਾਲੀਆਂ ਸੀਣਾਂ ਆਈਆਂ। ਜਦੋਂ ਆਪਾਂ ਉੱਪਰੋਂ ਮੋਢੇ ਜੋੜੇ ਹੈਗੇ ਆ, ਗਲੇ ਵਾਲੀ ਸਾਈਡ ਥੋੜ੍ਹੀ ਜਿਹੀ ਝੁਕਾ ਕੇ ਜਿਹੜੀ ਸੀਨ ਲਗਾਉਣੀ ਆ ਤਾਂ ਕਿ ਆਪਣੇ ਗਲੇ ਡਿੱਗਣ ਦੀ ਪ੍ਰੋਬਲਮ ਨਾ ਆਵੇ। ਇਸ ਤੋਂ ਬਾਅਦ ਜਿਹੜੀ ਹੈਗੀ ਆ ਫਿਟਿੰਗ ਹੈਗੀ ਆ, ਇਹਨੂੰ ਆਪਾਂ ਡਬਲ ਚੈੱਕ ਕਰਨਾ ਜਿਵੇਂ ਆਪਾਂ ਨਾਰਮਲ ਹਰ ਸੂਟ ਦੇ ਵਿੱਚ ਕਰਦੇ ਆ। ਕਈ ਵਾਰੀ ਇੱਦਾਂ ਹੁੰਦਾ ਕਿ ਆਪਾਂ ਜਦੋਂ ਡਬਲ ਚੈੱਕ ਫਿਟਿੰਗ ਨਹੀਂ ਕਰਦੇ ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਪੁਰਾਣੇ ਨਿਸ਼ਾਨਾਂ ਦੇ ਉੱਪਰ ਜਿਹੜੀ ਫਿਟਿੰਗ ਲਾ ਦਿੰਦੇ ਹਾਂ, ਤਾਂ ਸੋ ਆਪਣੀ ਜਿਹੜੀ ਫਿਟਿੰਗ ਹੈਗੀ ਅਪਸੈਟ ਹੋ ਜਾਂਦੀ ਹੈ। ਇਹਦੇ ਰਿਲੇਟਡ ਵੀ ਜਿਹੜੀ ਇੱਕ ਵੀਡੀਓ ਹੈਗੀ ਆ ਮੈਂ ਉਹ ਪਾਈ ਹੋਈ ਹੈਗੀ, ਤੇ ਉਹਦਾ ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੂਗਾ। ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਆਪਾਂ ਸਾਈਡ ਤੇ, ਕਮਰ ਵਾਲੀ ਸਾਈਡ ਤੇ ਛੋਟੇ ਛੋਟੇ ਕੱਟ ਲਗਾਵਾਂਗੇ ਅੰਦਰ ਵਾਲੀ ਸਾਈਡ, ਤਾਂ ਕਿ ਜਿਹੜਾ ਕਮੀਜ਼ ਪਹਿਨਦੇ ਟਾਈਮ ਅੰਦਰਲੀ ਸਾਈਡ ਖਿਚਾਵ ਮਹਿਸੂਸ ਨਾ ਹੋਵੇ, ਠੀਕ। ਇਸ ਤੋਂ ਬਾਅਦ ਵਾਰੀ ਆਉਂਦੀ ਹੈਗੀ ਹੈ ਕਿ ਜਿਹੜਾ ਆਪਾਂ ਨੀਚੇ ਵਾਲੀ ਸਾਈਡ ਪੰਜ ਛੇ ਇੰਚ ਜਿਹੜੀ ਲਾਈਨਿੰਗ ਹੈਗੀ ਹੈ ਬਿਨਾਂ ਜੋੜੇ ਛੱਡ ਦਿੱਤੀ ਸੀ, ਉਹ ਕਿਉਂ ਛੱਡੀ ਸੀ? ਤੁਸੀਂ ਦੇਖਿਆ ਹੋਣਾ ਆਮ ਹੀ ਕਿ ਫਰੰਟ ਪੱਲੇ ਦੀ ਕਿਸੇ ਕਿਸੇ ਦੀ ਜਿਹੜੀ ਹੈਗੀ ਆ ਫਰੰਟ ਪੱਲੇ ਦੀ ਲਾਈਨਿੰਗ ਜਾਂ ਤਾਂ ਨੀਵੀਂ ਹੁੰਦੀ ਹੈ ਜਾਂ ਉੱਚੀ ਹੁੰਦੀ ਹੈ, ਮਤਲਬ ਬਰਾਬਰ ਨਹੀਂ ਹੁੰਦੀਆਂ ਹੈਗੀਆਂ, ਅਪਸੈਟ ਹੁੰਦੀਆਂ, ਕੋਈ ਉੱਚੀ ਹੁੰਦੀ ਹੈ ਕੋਈ ਹਿੱਸਾ, ਕੋਈ ਨੀਵਾਂ ਹੁੰਦਾ, ਠੀਕ ਹੈ ਜੀ। ਉਹ ਕਿਉਂ ਹੁੰਦਾ? ਕਿਉਂਕਿ ਜਦੋਂ ਆਪਾਂ ਪਹਿਲਾਂ ਹੀ ਫੋਲਡ ਕਰ ਲੈਂਦੇ ਹਾਂ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਲਾਸਟ ਦੇ ਵਿੱਚ ਫੋਲਡ ਕਰਨਾ ਕੁਛ ਇਸ ਤਰੀਕੇ ਦੇ ਨਾਲ, ਬਰਾਬਰ ਫੜ ਕੇ ਆਪਾਂ ਕੱਟ ਲਗਾ ਲੈਣੇ ਚਾਰੇ ਪੱਲਿਆਂ ਦੇ ਉੱਪਰ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਲਾਈਨਿੰਗ ਨੂੰ ਫੋਲਡ ਕਰਨਾ ਤਾਂ ਕਿ ਜਿਹੜਾ ਹੈਗਾ ਆਪਣਾ ਪਿੱਛੇ ਵਾਲੀ ਤੇ ਅੱਗੇ ਵਾਲੀ ਸਾਈਡ ਦੀ ਲਾਈਨਿੰਗ ਜਿਹੜੀ ਬਿਲਕੁਲ ਬਰਾਬਰ ਆਵੇ, ਸੈੱਟ ਹੋਊਗੀ। ਇਸ ਤੋਂ ਬਾਅਦ ਜਿਹੜੀ ਹੈਗੀ ਆ ਬਾਜੂ ਆਪਾਂ ਲਾਈਨਿੰਗ ਸੈੱਟ ਕਰਨੀ ਹੈ, ਨੀਚੇ ਵਾਲਾ ਹਿੱਸਾ ਛੱਡ ਦੇਣਾ, ਬਾਕੀ ਤਿੰਨੇ ਹਿੱਸੇ ਜਿਹੜੇ ਹੈਗੇ ਆਪਾਂ ਜੁਆਇੰਟ ਕਰ ਲੈਣੇ ਆ ਲਾਈਨਿੰਗ ਦੇ, ਸਭ ਤੋਂ ਪਹਿਲਾਂ ਉੱਪਰ ਵਾਲਾ, ਬਾਕੀ ਸਾਈਡਾਂ ਦੇ ਬਾਅਦ ਦੇ ਵਿੱਚ, ਠੀਕ ਹੈ ਜੀ। ਕੁਛ ਇਸ ਤਰੀਕੇ ਨਾਲ। ਤੇ ਇਹ ਤੋਂ ਬਾਅਦ ਜਿਹੜੀ ਹੈਗੀ ਆਪਾਂ ਲੈਂਥ ਨਾਪ ਕੇ ਤੇ ਜਿਹੜੀ ਹੈਗੀ ਬਾਜੂ ਨੂੰ ਸਾਹਮਣੇ ਤੋਂ ਫੋਲਡ ਕਰ ਲੈਣਾ, ਤੇ ਆਪਾਂ ਜਿਹੜੀ ਹੈਗੀ ਬਾਜੂ ਦੀ ਫਿਟਿੰਗ ਲਾਉਣੀ ਸਟਾਰਟ ਕਰ ਦੇਣੀ ਹੈ।
ਤੇ ਬਾਜੂ ਦੀ ਫਿਟਿੰਗ ਲਾਉਣ ਤੋਂ ਬਾਅਦ ਤੁਸੀਂ ਧਿਆਨ ਇਹਦੇ ਵਿੱਚ ਇਹ ਹੈ ਕਿ ਜ਼ਿਆਦਾ ਨਹੀਂ, ਕਿਉਂਕਿ ਸਾਈਡਾਂ ਆਪਾਂ ਜਿਹੜੀਆਂ ਫੜ ਕੇ ਸੀਨ ਲਗਾਈ ਹੋਈ ਹੈ ਉਹਨਾਂ ਨੂੰ, ਲਾਈਨਿੰਗ ਨੂੰ, ਤੇ ਸੋ ਇਹਦੇ ਵਿੱਚ ਕੋਈ ਜ਼ਿਆਦਾ ਡਿਸਟਰਬੈਂਸ ਨਹੀਂ ਹੁੰਦੀ। ਇਸ ਤੋਂ ਬਾਅਦ ਜਿਹੜਾ ਹੈਗਾ ਇਹਨੂੰ ਆਪਾਂ ਅਟੈਚ ਕਰਾਂਗੇ ਬਾਜੂ ਦੇ ਨਾਲ। ਇਸ ਤਰੀਕੇ ਦੇ ਨਾਲ ਬਾਜੂ ਉਲਟਾ, ਸੌਰੀ, ਬਾਜੂ ਸਿੱਧਾ ਤੇ ਕਮੀਜ਼ ਆਪਣਾ ਉਲਟਾ। ਕੁਛ ਇਸ ਤਰੀਕੇ ਦੇ ਨਾਲ ਪਕੜਦੇ ਹੋਏ ਆਰਮ ਹੋਲ ਦੀ ਨੀਚੇ ਵਾਲੀ ਸੀਨ ਹੈ ਜਿਹੜੀ ਕਮੀਜ਼ ਵਾਲੀ ਤੇ ਬਾਜੂ ਵਾਲੀ, ਇਸ ਤਰੀਕੇ ਨਾਲ ਆਪਾਂ ਇਕੱਠੀਆਂ ਨੂੰ ਪਕੜ ਲੈਣਾ ਤੇ ਇਸ ਤੋਂ ਸੀਨ ਜਿਹੜੀ ਲਗਾਉਣੀ ਹੈਗੀ ਆਪਾਂ ਸਟਾਰਟ ਕਰਨੀ ਹੈ। ਤੁਸੀਂ ਦੇਖਿਆ ਹੋਣਾ ਕਿ ਕਈ ਵਾਰੀ ਆਰਮ ਹੋਲ ਦੇ ਵਿੱਚ ਜਿਹੜੀਆਂ ਹੈਗੀਆਂ ਦੋਨੋਂ ਸੀਨਾਂ ਜਿਹੜੀਆਂ ਕਮੀਜ਼ ਦੀ ਤੇ ਆਰਮ ਬਾਜੂ ਦੀ ਜਿਹੜੀ, ਉਹ ਮੈਚ ਨਹੀਂ ਕਰਦੀਆਂ, ਅੱਗੜ ਪਿਛੜ ਹੁੰਦੀਆਂ। ਤੇ ਇਹਦੇ ਵਿੱਚ ਜਿਹੜਾ ਹੁੰਦਾ ਕਿ ਬਹੁਤ ਜ਼ਿਆਦਾ ਅਣਗਹਿਲੀ ਜਦੋਂ ਕਰ ਦਿੱਤੀ ਜਾਂਦੀ ਹੈ ਜਦੋਂ ਆਪਾਂ ਬਾਜੂ ਨੂੰ ਅਟੈਚ ਕਰਦੇ ਹਾਂ। ਤੇ ਇਸ ਤੋਂ ਬਾਅਦ ਜਦੋਂ ਆਪਾਂ ਰਾਊਂਡ ਲਗਾ ਕੇ ਆਪਾਂ ਬਾਜੂ ਦਾ ਆਉਂਦੇ ਹਾਂ, ਤੇ ਜਿਹੜੀ ਹੈਗੀ ਆ ਆਰਮ ਹੋਲ ਦਾ ਤੇ ਕਮੀਜ਼ ਦਾ ਜਿਹੜਾ ਫਾਲਤੂ ਕੱਪੜਾ ਹੁੰਦਾ, ਜਿਹੜਾ ਆਪਣਾ ਸਾਈਡ ਤੇ ਮਾਰਜਨ ਛੱਡਿਆ ਹੁੰਦਾ, ਉਹਨੂੰ ਕੁਛ ਇਸ ਤਰੀਕੇ ਦੇ ਨਾਲ ਫੋਲਡ ਕਰਕੇ ਤੇ ਇਦਾਂ ਜਿਹੜਾ ਹੈਗਾ ਆਪਾਂ ਦਬਾ ਦੇ ਕੇ ਨੀਚੇ ਰੱਖਣਾ ਹੁੰਦਾ। ਤੇ ਇਹਦੇ ਉੱਪਰੋਂ ਅੱਧੇ ਇੰਚ ਦਾ ਮਾਰਜਨ ਛੱਡਦੇ ਹੋਏ ਜਿਹੜਾ ਹੈਗਾ ਆਪਾਂ ਉੱਤੇ ਸੀਨ ਲਗਾਉਣੀ ਹੁੰਦੀ ਹੈ। ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਕਮੀਜ਼ ਆਪਣਾ ਬਣ ਕੇ ਰੈਡੀ ਹੋ ਜਾਂਦਾ। ਜ਼ਿਆਦਾ ਕੁਛ ਨਹੀਂ, ਇੱਕ ਦੋ ਵਾਰ ਤੁਸੀਂ ਜਿਹੜਾ ਹੈਗਾ ਪ੍ਰੈਕਟਿਸ ਕਰੋਗੇ ਤੇ ਤੁਹਾਨੂੰ ਲਾਈਨਿੰਗ ਵਾਲਾ ਸੂਟ ਹੈ ਜਿਹੜਾ ਸੀਨਾ ਬਹੁਤ ਆਸਾਨ ਲੱਗਣ ਲੱਗ ਜਾਊਗਾ। ਠੀਕ ਹੈ ਜੀ, ਇਸ ਤਰੀਕੇ ਦੇ ਨਾਲ ਹੈਗਾ ਇੱਕ ਦੋ ਵਾਰੀ ਆਰਮ ਹੋਲ ਦੀ ਸੀਨ ਪੱਕੀ ਕਰੋ। ਹਾਂਜੀ, ਤਰਪਾਈ ਤਾਂ ਵੈਸੇ ਹੋਣ ਵਾਲੀ ਹੈ ਤੇ ਪਰ ਮੈਂ ਤੁਹਾਨੂੰ ਇਹ ਦਿਖਾ ਰਹੀ ਹਾਂ ਕਿ ਲਾਈਨਿੰਗ ਹੈ ਜਿਹੜੀ ਉਹ ਬਿਲਕੁਲ ਪਰਫੈਕਟ ਆਈ ਹੈ। ਮੇਰੇ ਵੀਵਰਸ ਨੇ ਮੈਨੂੰ ਸਪੈਸ਼ਲ ਕਮੈਂਟ ਕੀਤਾ ਸੀ ਕਿ ਉਹਨਾਂ ਦੀ ਜਿਹੜੀ ਹੈਗੀ ਹੈ ਜਿਹੜੀ ਘੇਰੇ ਕੋਲੋਂ ਲਾਈਨਿੰਗ ਆ ਉਹ ਘੱਟ ਜਾਂਦੀ ਹੈ, ਤਾਂ ਸੋ ਪਲੀਜ਼ ਤੁਸੀਂ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਕਮੀਜ਼ ਨੂੰ ਸੀਓ, ਤੁਹਾਡੀ ਲਾਈਨਿੰਗ ਕਦੇ ਵੀ ਘਟੂਗੀ ਨਹੀਂ। ਤੇ ਸੋ ਲਾਈਨਿੰਗ ਵਾਲੀ ਕਮੀਜ਼ ਦੀ ਕਟਿੰਗ ਦਾ ਵੀ ਜਿਹੜੀ ਵੀਡੀਓ ਹੈਗੀ ਹੈ, ਇਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਪਾ ਦੂੰਗੀ, ਤੁਸੀਂ ਉਹ ਵੀ ਜ਼ਰੂਰ ਦੇਖ ਲਿਓ। ਤੇ ਬਾਕੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਇੱਕ ਲਾਈਕ ਕਰ ਦਿਓ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ ਜੀ। ਜੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰੋ। Thank you.